ਹੋ ਗਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਤੇ ਐਸੀ ਸਾਂਝ ਬਣ ਗਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ, ਐਸੀ ਪ੍ਰੀਤ ਬਣੀ, ਤੇ ਉਹ ਪ੍ਰੀਤ ਦੇਖਿਓ ਹੁਣ ਫਿਰ ਕਿੱਥੇ ਤੱਕ ਨਿਭੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਇਹਨੂੰ ਨੰਦੇੜ ਸਾਹਿਬ ਤੋਂ ਪੰਜਾਬ ਵੱਲ ਨੂੰ ਤੋਰਿਆ। ਦੱਸਿਆ ਇਹਨੂੰ ਸਰਹੰਦ ਵਜੀਦ ਖਾਂ, ਉਹਨੂੰ ਉਹਦੇ ਕੀਤੇ ਦੀ ਸਜ਼ਾ ਦੇਣੀ ਹੈ। ਕਈ ਵਾਰੀ ਦੇਖੋ ਅਸੀਂ ਲਫ਼ਜ਼ ਵਰਤਦੇ ਹਾਂ ਬਦਲਾ, ਅਸਲ ਵਿੱਚ ਸਿੱਖ ਬਦਲਾ ਨਹੀਂ ਜੀ ਲੈਂਦਾ, ਬਦਲਾ ਨਹੀਂ, ਸਿੱਖ ਕੀਤੇ ਦਾ ਫਲ ਦਿੰਦਾ ਹੈ। ਜੇ ਇੰਦਰਾ ਗਾਂਧੀ ਨੂੰ ਮਾਰੀ, ਉਹਦੇ ਕੀਤੇ ਦਾ ਫਲ, ਕੀਤੇ ਦਾ ਫਲ ਦੇਣਾ ਹੈ ਉਹਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਸਿਆ ਸਮਾਣੇ ਜਾਣਾ ਹੈ, ਉੱਥੇ ਜਲਾਦ ਰਹਿੰਦੇ ਨੇ। ਸੰਢੋਰੇ ਜਾਣਾ ਹੈ, ਉੱਥੇ ਮੇਰਾ ਯਾਰ ਕਹਿੰਦੇ ਪੀਰ ਬੁੱਧੂ ਸ਼ਾਹ ਰਹਿੰਦਾ ਸੀ, ਉਹਨੂੰ ਸ਼ਹੀਦ ਕੀਤਾ ਗਿਆ। ਅਸਮਾਨ ਖਾਨ ਨੇ ਉਹਨੂੰ ਬਹੁਤ ਤਸੀਹੇ ਦਿੱਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਸਿੰਘ ਤੇ ਪੰਜ ਤੀਰ ਤੇ ਇੱਕ ਮੋਹਰ ਦੇ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਰਿਆ ਇਹਨੂੰ ਪੰਜਾਬ ਵੱਲ ਨੂੰ। ਰਸਤੇ ਵਿੱਚ ਜਾਂਦਿਆਂ ਨਾਲ ਸਤਿਗੁਰ ਨੇ ਸੁਨੇਹੇ ਸਿੰਘਾਂ ਨੂੰ ਸੁਨੇਹੇ ਭੇਜ ਦਿੱਤੇ, ਪੱਤਰਕਾਵਾਂ ਭੇਜ ਦਿੱਤੀਆਂ। ਸਿੰਘ ਰਲਦੇ ਗਏ। ਦਿੱਲੀ ਵਿੱਚ ਆਉਂਦਿਆਂ ਕਾਫੀ ਵੱਡਾ ਕਾਫਲਾ ਇਕੱਠ ਹੋ ਗਿਆ। ਇੱਥੇ ਲਬਾਣੇ ਸਿੱਖਾਂ ਨੇ ਕਾਫੀ ਕੁਛ ਸ਼ਸਤਰ, ਮਾਇਆ, ਬਹੁਤ ਕੁਛ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤਾ। ਸੰਧੋਰਾ, ਸਮਾਣਾ, ਸੋਨੀਪਤ ਬਾਬਾ ਬੰਦਾ ਸਿੰਘ ਨੇ ਫਤਿਹ ਕੀਤੇ। ਇੱਥੇ ਇੱਕ ਨਗਰ ਸੀ ਕਪੂਰੀ ਦਾ ਇਲਾਕਾ, ਉੱਥੇ ਇੱਕ ਜਲਾਦ ਜਿਹਦਾ ਨਾਮ ਲਿਖਿਆ ਹੈ ਕਦਮੂਦੀਨ, ਕਦਮੂਦੀਨ ਨਵਾਬ ਸੀ। ਐਡਾ ਪਾਪੀ ਸੀ ਜੀ, ਕਹਿੰਦੇ ਇਹ ਦੇਖੋ ਲੋਕਾਂ ਨੇ ਫੌਜ ਰੱਖੀ ਹੁੰਦੀ ਹੈ ਲੜਾਈ ਕਰਨ ਵਾਸਤੇ, ਜੰਗ ਕਰਨ ਵਾਸਤੇ, ਇਹਨੇ ਫੌਜ ਰੱਖੀ ਸੀ ਕਿ ਜੇ ਕਿਸੇ ਵੀ ਹਿੰਦੂ ਦੀ ਧੀ ਜਵਾਨ ਹੁੰਦੀ ਹੈ ਤੇ ਉਹਨੂੰ ਬਿਨਾਂ ਦੱਸੇ ਤੋਂ ਚੁੱਕ ਲਿਆਓ, ਛੁਪਾ ਛੁਪਾ ਕੇ ਰੱਖਦੇ ਸਨ। ਬਾਬਾ ਬੰਦਾ ਸਿੰਘ ਜੀ ਨੇ ਜਦੋਂ ਸਮਾਣਾ ਫਤਿਹ ਕੀਤਾ, ਇਹਨਾਂ ਨੇ ਆਣ ਕੇ ਪੁਕਾਰ ਕੀਤੀ ਕਪੂਰੀ ਦੇ ਇਲਾਕੇ ਹਿੰਦੂਆਂ ਨੇ, ਬ੍ਰਾਹਮਣਾਂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਉਹਨੂੰ ਕਦਮੂਦੀਨ ਨੂੰ ਮਾਰਿਆ। ਤੇ ਜਦੋਂ ਕਦਮੂਦੀਨ ਨੂੰ ਮਾਰਿਆ, ਇਹਦਾ ਜਿਹੜਾ ਕਿਲ੍ਹਾ ਸੀ ਜਿੱਥੇ ਪਾਪ ਕਰਦਾ ਸੀ, ਅੱਗ ਲਾ ਕੇ ਸਾੜ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸਰਹੰਦ ਤੇ ਹਮਲਾ ਕੀਤਾ। ਸਰਹੰਦ ਫਤਿਹ, ਆਪਾਂ ਨੂੰ ਪਤਾ ਸਾਰਿਆਂ ਨੂੰ, ਇਤਿਹਾਸ ਸੁਣਿਆ ਸੀ। ਵਜੀਦ ਖਾਂ ਜਦੋਂ ਲੜਦਾ ਲੜਦਾ ਸਾਹਮਣੇ ਆਇਆ ਤੇ ਜਿਸ ਸਿੰਘ ਨੇ ਇਹ ਤੇ ਵਾਰ ਕੀਤਾ ਉਹਦਾ ਨਾਂ ਵੀ ਫਤਿਹ ਸਿੰਘ ਸੀ।
ਫਤਿਹ ਸਿੰਘ ਸੀ। ਵਾਰ ਕੀਤਾ ਵਜੀਦ ਖਾਨ ਨੂੰ ਘੋੜੇ ਦੇ ਨਾਲ ਬੰਨ੍ਹ ਕੇ ਘਸੀਟਿਆ ਗਿਆ। ਸਰਹੰਦ ਫਤਿਹ ਕੀਤੀ ਗਈ। ਸਰਹੰਦ ਵਿੱਚ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕਾਇਮ ਕੀਤਾ। ਪਹਿਲਾ ਬਾਦਸ਼ਾਹ ਜੀ ਉਹ ਜੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਏ। ਅੱਜ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਲੋਕਤੰਤਰ ਦੀ ਗੱਲ, ਸਭ ਤੋਂ ਪਹਿਲਾਂ ਲੋਕਤੰਤਰ ਪੈਦਾ ਕਰਨ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਹੈ। ਇੱਥੇ ਇਹਨੇ ਸਿੱਕਾ ਚਲਾਇਆ, ਆਪਣੇ ਨਾਮ ਦਾ ਨਹੀਂ, ਸਿੱਕਾ ਚਲਾਇਆ, ਉੱਤੇ ਮੋਹਰ ਲਾਈ ਗਈ, ਦੇਗੋ ਤੱਕ ਤੇਗੋ ਬਹਿ ਫਤਿਹ ਨੁਸਰਤ ਬੇਦ ਰੰਗ ਜਾਫਤ ਅੱਜ ਗੁਰੂ ਨਾਨਕ ਗੁਰੂ ਗੋਬਿੰਦ। ਆਪਣੇ ਨਾਮ ਦਾ ਨਹੀਂ। ਕਿਤੇ ਵੀ ਇਤਿਹਾਸ ਵਿੱਚ ਇਹ ਨਹੀਂ ਮਿਲਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਨਾਮ ਦੇ ਨਾਲ ਬਾਦਸ਼ਾਹ ਲਾਇਆ ਹੋਵੇ। ਅੱਜ ਅਸੀਂ ਕਹਿੰਦੇ ਹਾਂ ਨਾ ਸਤਿਕਾਰ ਨਾਲ, ਜਾਂ ਜਥੇਦਾਰ ਲਾਇਆ ਹੋਵੇ ਜਾਂ ਸਿੰਘ ਸਾਹਿਬ ਲਾਇਆ ਹੋਵੇ। ਆਹ ਹੈ ਮਨ ਤਨ ਤੇਰਾ ਧਨ ਵੀ ਤੇਰਾ ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਬਾਬਾ ਬੰਦਾ ਸਿੰਘ ਬਹਾਦਰ। ਆਖਰ ਕੀ ਹੋਇਆ? ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜੀ ਹੈ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੁਨੀ ਚੰਦ ਦੀ ਇਹ ਹਵੇਲੀ ਸੀ। ਇੱਥੇ ਘੇਰਾ ਪੈਂਦਾ ਹੈ ਔਰ ਉਹ ਘੇਰਾ 8 ਮਹੀਨੇ ਤੱਕ ਚੱਲਿਆ, 8 ਮਹੀਨੇ ਲਗਾਤਾਰ। ਖਾਣ ਪੀਣ ਦੀ ਰਸਦ ਮੁੱਕ ਗਈ, ਦਰਖਤਾਂ ਦੇ ਪੱਤੇ ਮੁੱਕ ਗਏ, ਖਾ ਖਾ ਕੇ ਛਿੱਲੜ ਮੁੱਕ ਗਏ। ਅੰਦਰ ਜਿੰਨੇ ਵੀ ਸਿੰਘ ਸਿੰਘਣੀਆਂ ਨੇ ਬਹੁਤ ਕਮਜ਼ੋਰ ਹੋ ਗਏ। ਬਾਬਾ ਬੰਦਾ ਸਿੰਘ ਬਹਾਦਰ ਨੂੰ 8 ਮਹੀਨੇ ਬਾਅਦ ਇੱਥੋਂ ਫਿਰ ਗ੍ਰਿਫਤਾਰ ਕੀਤਾ ਗਿਆ। 700 ਦੇ ਕਰੀਬ ਸਿੰਘ ਲਿਖਦੇ ਨੇ ਜਿਹੜੀ ਗਿਣਤੀ ਆਉਂਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਕਰਕੇ ਹਾਥੀ ਦੇ ਉੱਪਰ ਰੱਖ ਕੇ ਇੱਕ ਜਲੂਸ ਦੇ ਰੂਪ ਦੇ ਵਿੱਚ ਦਿੱਲੀ ਨੂੰ ਲਿਜਾਇਆ ਜਾ ਰਿਹਾ ਹੈ। ਤੇ ਜ਼ਕਰੀਆ ਖਾਨ ਦਾ ਪੁੱਤਰ ਕਮਰੂਦੀਨ ਤੇ ਇੱਕ ਸਮੁੰਦ ਖਾਂ ਜਦੋਂ ਇਹ ਲਾਹੌਰ ਆਏ ਤੇ ਲਾਹੌਰ ਆਣ ਕੇ ਜ਼ਕਰੀਆ ਖਾਨ ਨੂੰ ਇੱਕ ਗੱਲ ਕਹਿਣ ਲੱਗੇ ਕਿ ਜਦੋਂ ਅਸੀਂ ਫਰਖਸ਼ੀਅਰ ਕੋਲ ਜਾ ਕੇ ਪੇਸ਼ ਕਰਾਂਗੇ, ਕੀ ਉਹ ਕਹਿਣਗੇ ਕਿ 700 ਸਿੰਘ, 700 ਬੰਦੇ ਵਾਸਤੇ 8 ਮਹੀਨੇ ਲਾ ਦਿੱਤੇ। ਉੱਥੇ ਫਿਰ ਇਹਨਾਂ ਨੇ ਅਤਿਆਚਾਰ ਕੀਤਾ, ਘਰਾਂ ਦੇ ਵਿੱਚੋਂ ਜਿਹੜੇ ਪਿੰਡਾਂ ਦੇ ਵਿੱਚ ਸਿੰਘ ਸਿੰਘਣੀਆਂ ਰਹਿੰਦੇ ਸਨ ਉਹਨਾਂ ਨੂੰ ਫੜ ਫੜ ਕੇ ਲਿਆ ਕੇ ਕਤਲ ਕਰਕੇ ਉਹਨਾਂ ਦੇ ਸਿਰਾਂ ਨੂੰ ਫਿਰ ਨੇਜਿਆਂ ਤੇ ਟੰਗ ਕੇ 700 ਗੱਡਾ ਕਹਿੰਦੇ ਉੱਥੇ ਸਿੰਘਾਂ ਦੇ ਸਿਰਾਂ ਦੇ ਨਾਲ ਨੇਜਿਆਂ ਤੇ ਟੰਗ ਕੇ ਜਲੂਸ ਦੇ ਰੂਪ ਦੇ ਵਿੱਚ ਦਿੱਲੀ ਲੈ ਕੇ ਗਏ। ਕੋਤਵਾਲੀ ਦੇ ਵਿੱਚ ਜਾ ਕੇ ਕੈਦ ਕੀਤਾ ਗਿਆ। ਉੱਥੇ ਫਿਰ ਹੁਣ ਦਾਸ ਨੇ ਆਰੰਭਤਾ ਵਿੱਚ ਇੱਕ ਅਰਜ਼ ਕੀਤੀ ਸੀ ਵੀ ਇੱਕ ਤੋਂ ਇੱਕ ਚੜ੍ਹੰਦੀਆਂ ਇੱਥੇ ਬੰਦਗੀ ਕਰਨ ਵਾਲੀਆਂ ਰੂਹਾਂ, ਇੱਕ ਤੋਂ ਇੱਕ ਚੜ੍ਹੰਦੀਆਂ ਇੱਥੇ ਸੇਵਾ ਕਰਨ ਵਾਲੇ, ਤੇ ਇੱਕ ਤੋਂ ਇੱਕ ਚੜ੍ਹੰਦੀਆਂ ਦੀ ਗੱਲ ਆਊਗੀ ਜਦੋਂ ਸ਼ਹਾਦਤ ਦੀ ਗੱਲ ਕਰਾਂਗੇ। ਦੇਖੋ, ਗੱਲ ਇੱਕ ਹੀ ਹੈ, ਜਦੋਂ ਜਿਹਨੂੰ ਵੀ ਸ਼ਹੀਦ ਕੀਤਾ ਜਾਂਦਾ ਹੈ ਸਿੱਖ ਸਿਧਾਂਤ ਦੀ ਖਾਤਰ, ਸਿੱਖੀ ਤੋਂ ਮੁਨਕਰ ਹੋ ਜਾਓ, ਸਿੱਖੀ ਛੱਡ ਦਿਓ, ਗੱਲ ਇਹੋ ਹੀ ਹੈ ਨਾ, ਪਰ ਤਰੀਕਾ ਵੱਖਰਾ ਵੱਖਰਾ ਹੈ। ਜਿੰਨੇ ਵੀ ਅਸੀਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਦੀ ਗੱਲ ਕਰਾਂਗੇ, ਜਦੋਂ ਸ਼ਹੀਦੀ ਦੀ ਗੱਲ ਆਵੇਗੀ ਵੱਖਰਾ ਵੱਖਰਾ ਪੱਖ ਆਵੇਗਾ। ਕਿਸੇ ਨੂੰ ਬੰਦ ਬੰਦ ਕੱਟਿਆ ਗਿਆ, ਕਿਸੇ ਦਾ ਜਮੂਰਾਂ ਨਾਲ ਮਾਸ ਖਿੱਚਿਆ ਗਿਆ, ਕਿਸੇ ਦੀ ਖੋਪੜੀ ਲਾਹੀ ਗਈ, ਵੱਖ ਵੱਖ ਤਰੀਕਿਆਂ ਨਾਲ, ਇੱਥੋਂ ਤੱਕ ਕਿ ਜ਼ਮੀਨ ਵਿੱਚ ਗੱਡ ਕੇ ਵੀ ਸ਼ਹੀਦ ਕੀਤੇ ਗਏ। ਲਾਹੌਰ ਵਿੱਚ 40 ਸਿੰਘ ਬਹਾਦਰ ਸ਼ਾਹ ਨੇ ਕੀਤੇ ਸਨ। 700 ਸਿੰਘ, ਹੁਣ ਰੋਜ਼ 100-100 ਸਿੰਘ ਦੀ ਸ਼ਹਾਦਤ ਹੁੰਦੀ ਹੈ। ਇਹਦੇ ਵਿੱਚ ਇੱਕ ਨੌਜਵਾਨ ਸਿੰਘ ਦਾ ਇਹ ਵੀ ਜ਼ਿਕਰ ਆਉਂਦਾ ਹੈ ਕਿ ਉਹਨੂੰ ਫੜ ਕੇ ਲਿਆਂਦਾ ਗਿਆ, ਘਰ ਦੇ ਵਿੱਚੋਂ ਫੜਿਆ ਗਿਆ, ਨਵਾਂ ਨਵਾਂ ਵਿਆਹ ਹੋਇਆ ਸੀ। ਇਹਦੀ ਮਾਂ ਆਣ ਕੇ ਪੁਕਾਰ ਕਰਦੀ ਹੈ ਫਰੁਖਸ਼ੀਅਰ ਕੋਲ, ਫਰੁਖਸ਼ੀਅਰ ਨੂੰ ਕਹਿੰਦੀ ਹੈ ਮੇਰਾ ਪੁੱਤ ਸਿੱਖ ਨਹੀਂ, ਐਵੇਂ ਨਜਾਇਜ਼ ਫੜਿਆ ਗਿਆ। ਤੇ ਜਦੋਂ ਮਾਂ ਚਿੱਠੀ ਲੈ ਕੇ ਆਉਂਦੀ ਹੈ ਕੋਤਵਾਲ ਦੇ ਕੋਲ, ਤੇ ਉਹ ਚਿੱਠੀ ਜਦੋਂ ਲੈ ਕੇ ਆਉਂਦੀ ਹੈ ਕਿ ਉਹਨੂੰ ਕੋਤਵਾਲ ਕਹਿੰਦਾ ਤੇਰੀ ਜਾਨ ਬਖਸ਼ੀ ਗਈ। ਕਹਿੰਦਾ ਕਿਉਂ? ਆਹ ਦੇਖ ਬਾਦਸ਼ਾਹ ਦੀ ਚਿੱਠੀ, ਤੇਰੀ ਮਾਂ ਕਹਿੰਦੀ ਹੈ ਕਿ ਤੂੰ ਸਿੱਖ ਨਹੀਂ। ਉਹ ਨੌਜਵਾਨ ਕਹਿੰਦਾ ਇਹ ਝੂਠ ਬੋਲਦੀ ਹੈ, ਇਹ ਮੇਰੀ ਮਾਂ ਹੀ ਨਹੀਂ ਜਿਹੜੀ ਕਹਿੰਦੀ ਹੈ ਕਿ ਮੈਂ ਸਿੱਖ ਨਹੀਂ। ਜਿੱਥੇ ਮੇਰੇ ਵੀਰ ਸ਼ਹੀਦ ਹੋਏ ਹੈ ਮੈਨੂੰ ਵੀ ਸ਼ਹੀਦ ਕੀਤਾ ਜਾਵੇ, ਮੈਂ ਸ਼ਹੀਦ ਹੋਣਾ ਹੈ। 100-100 ਸਿੰਘ ਦੀ ਸ਼ਹਾਦਤ ਰੋਜ਼ ਹੁੰਦੀ ਹੈ ਜੀ। ਜਦੋਂ ਸ਼ਾਮ ਪੈਂਦੀ ਹੈ ਤੇ ਫਰੁਖਸ਼ੀਅਰ ਜਲਾਦ ਕੋਲ ਪੁੱਛਦਾ ਹੈ, ਕਾਜੀ ਕੋਲ ਪੁੱਛਦਾ ਹੈ, ਕੋਤਵਾਲ ਕੋਲ ਪੁੱਛਦਾ ਹੈ, ਅੱਜ ਕਿੰਨੇ ਸ਼ਹੀਦ ਕੀਤੇ, ਕਿੰਨਿਆਂ ਨੂੰ ਮਾਰਿਆ? ਅਸੀਂ ਸ਼ਹੀਦ ਕਹਿੰਦੇ, ਉਹ ਤਾਂ ਮਾਰੇ ਕਹਿੰਦੇ, ਕਿੰਨਿਆਂ ਨੂੰ ਮਾਰਿਆ? ਉਹ ਕਹਿੰਦੇ 100 ਜਾਣੇ ਨੂੰ। ਕੋਈ ਮੰਨਿਆ ਇਸਲਾਮ ਵਾਸਤੇ? ਉਹ ਨੀਵੀਂ ਪਾ ਕੇ ਕਹਿ ਦਿੰਦੇ ਜੀ ਇੱਕ ਵੀ ਨਹੀਂ ਮੰਨਿਆ, ਇੱਕ ਵੀ ਨਹੀਂ ਮੰਨਿਆ। ਜਦੋਂ 300 ਸਿੰਘ ਰਹਿ ਗਿਆ ਅੰਦਰ, ਤੇ ਕਹਿੰਦੇ 300 ਰਹਿ ਗਿਆ, ਤੇ ਫਿਰ ਕੋਤਵਾਲ ਤੇ ਕਮਰੂਦੀਨ ਕਹਿੰਦੇ ਇੱਕ ਸਿੰਘ ਨੂੰ ਪਾਸੇ ਲਿਜਾ ਕੇ ਪੁੱਛਦਾ ਹੈ ਵੀ ਆਹ ਦੇਖ ਲਓ, ਤੁਹਾਡੇ ਸਾਹਮਣੇ ਤੁਹਾਡੇ ਤੋਂ ਪਹਿਲਾਂ 400 ਸਿੰਘ ਸ਼ਹੀਦ ਹੋ ਚੁੱਕਾ ਹੈ, ਦੇਖ ਲਓ, ਅਜੇ ਤੱਕ ਵੀ ਸਮਝ ਲਓ, ਇੱਕ ਪਾਸੇ ਕਿਰਪਾਨ ਹੈ ਤੇ ਇੱਕ ਪਾਸੇ ਹੈ ਕੁਰਾਨ। ਜੇ ਕੁਰਾਨ ਵਾਲੇ ਪਾਸੇ ਜਾਓਗੇ ਦੁਨੀਆ ਦੇ ਸੁੱਖ ਆਰਾਮ ਮਿਲਣਗੇ, ਬਾਦਸ਼ਾਹੀਆਂ ਮਿਲਣਗੀਆਂ, ਜੇ ਕਿਰਪਾਨ ਵਾਲੇ ਪਾਸੇ ਜਾਓਗੇ ਤੇ ਮੌਤ ਮਿਲੇਗੀ। ਤੇ ਉਹ ਕਹਿੰਦੇ ਸਾਨੂੰ ਕਿਰਪਾਨ ਚਾਹੀਦੀ ਹੈ। ਪਰ ਅੱਜ ਹੁਣ ਅਸੀਂ ਝਾਤੀ ਮਾਰ ਲਈਏ ਕਿ ਅੱਜ ਅਸੀਂ ਕਿਰਪਾਨ ਤੋਂ ਕਿੰਨੇ ਦੂਰ ਹਾਂ। ਸਾਨੂੰ ਬਹੁਤ ਭਾਰੀ ਲੱਗਦੀ ਹੈ ਜੀ ਕਿਰਪਾਨ। ਅੱਜ ਕਕਾਰ ਸਾਨੂੰ ਬਹੁਤ ਭਾਰੇ ਲੱਗਦੇ ਆ। ਕੋਈ ਕਹਿੰਦਾ ਜੀ ਮੈਂ ਕਿਰਪਾਨ ਪਾ ਨਹੀਂ ਸਕਦਾ ਜੀ, ਮੈਂ ਕਿਰਪਾਨ ਪਾ ਕੇ ਸੌਂ ਨਹੀਂ ਸਕਦਾ, ਮੈਨੂੰ ਭਾਰੀ ਲੱਗਦੀ ਹੈ। ਕਿਸੇ ਨੂੰ ਕੇਸ ਭਾਰੇ ਲੱਗਦੇ ਆ। ਪਤਾ ਕਿਉਂ ਲੱਗਦੇ ਆ?
ਸਾਡਾ ਪਿਆਰ ਨਹੀਂ ਹੈ ਗੁਰੂ ਨਾਲ। ਜੇ ਪਿਆਰ ਹੋਵੇ ਸਿੱਖਾ, ਫਿਰ ਕਕਾਰ ਤੇ ਇਹ nitnem ਤੈਨੂੰ ਕਦੀ ਭਾਰੇ ਨਾ ਲੱਗਣ, ਕਦੀ ਭਾਰੇ ਨਾ ਲੱਗਣ ਤੈਨੂੰ। ਅੱਜ ਗਲ ਵਿੱਚ ਪੱਲੂ ਪਾ ਕੇ ਤਰਲਾ ਕੱਢਿਆ ਜਾਂਦਾ, ਭਾਈ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕੋ। ਜੇ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਹੋਵੇ, ਜੇ ਕਿਤੇ ਸਾਨੂੰ ਉਹਨਾਂ ਦੇ ਡੁੱਲੇ ਹੋਏ ਖੂਨ ਦਾ ਅਹਿਸਾਸ ਹੋਵੇ, ਤੇ ਅੱਜ ਸਾਨੂੰ ਕਹਿਣਾ ਨਾ ਪਵੇ, ਅੱਜ ਸਾਨੂੰ ਕਹਿਣਾ ਨਾ ਪਵੇ ਵੀ ਅੰਮ੍ਰਿਤ ਛਕ ਲਓ, ਵੀ ਖੰਡੇ ਬਾਟੇ ਦੀ ਪੋਹ ਲਓ। ਤਾਂ ਹੀ ਕਹਿਣਾ ਪੈਂਦਾ। ਇਹਦਾ ਮਤਲਬ ਅਸੀਂ ਆਪਣੇ ਵਿਰਸੇ ਤੋਂ ਜਾਣੂ ਨਹੀਂ ਤੇ ਸਾਡਾ ਗੁਰੂ ਪ੍ਰਤੀ ਪਿਆਰ ਨਹੀਂ ਹੈ। ਤਿੰਨ ਚਾਰ ਜਾਣਿਆਂ ਨੂੰ ਜਦੋਂ ਕਿਹਾ, ਨਹੀਂ ਮੰਨੇ। ਆਖਰ ਇੱਕ ਸਿੰਘ ਆਣ ਕੇ ਕਹਿੰਦਾ ਸਾਡਾ ਸਮਾਂ ਨਾ ਖਰਾਬ ਕਰੋ, ਕਿਉਂਕਿ ਤੁਸੀਂ ਆਪਣਾ ਜ਼ੋਰ ਲਾ ਲਿਆ, ਨਹੀਂ ਸਾਨੂੰ ਕਿਰਪਾਨ ਹੀ ਚਾਹੀਦੀ ਹੈ, ਸਾਨੂੰ ਕੁਰਾਨ ਨਹੀਂ ਚਾਹੀਦੀ। ਨਾ ਆਪਣਾ ਟਾਈਮ ਖਰਾਬ ਕਰੋ, ਨਾ ਸਾਡਾ ਕਰੋ, ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਆਖਰ ਉਹ ਦਿਨ ਆ ਗਿਆ ਜਿਹੜਾ ਦਿਨ ਅੱਜ ਅਸੀਂ ਮਨਾ ਰਹੇ ਹਾਂ, ਬਾਬਾ ਬੰਦਾ ਸਿੰਘ ਜੀ ਬਹਾਦਰ। ਉਹਨਾਂ ਨੂੰ ਮਹਿਰੋਲੀ ਦੇ ਵਿੱਚ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਸੁਸ਼ੀਲ ਕੌਰ ਤੇ ਉਹਨਾਂ ਦਾ ਪੁੱਤਰ 4 ਸਾਲ ਦੀ ਉਮਰ ਹੈ ਬਾਬਾ ਅਜੈ ਸਿੰਘ। ਕੀ ਹੈ ਜੀ ਸਿੱਖੀ? ਆ ਅਸੀਂ ਪੰਡਾਲ ਲਾ ਕੇ ਬੈਠੇ ਆ ਨਾ ਗੁਰਦੁਆਰਿਆਂ ਦੇ ਵਿੱਚ, ਸਾਡੇ ਅੱਜ ਨਿਸ਼ਾਨ ਝੂਲਦੇ ਆ, ਦੁਨੀਆ ਦੇ ਕੋਨੇ-ਕੋਨੇ ਤੇ ਨਿਸ਼ਾਨ ਝੂਲਦੇ ਆ। ਇਹ ਐਵੇਂ ਨਹੀਂ, ਇਹ ਉਹਨਾਂ ਦੀਆਂ ਸ਼ਹਾਦਤਾਂ ਨੇ। ਉਹਨਾਂ ਦੇ ਕਰਕੇ ਜੇ ਅੱਜ ਅਸੀਂ ਸੁੱਖ ਆਰਾਮ ਮਾਣਦੇ ਪਏ ਆ, ਆ ਗੁਰੂ ਘਰ ਵਿੱਚ ਜੁੜ ਮਿਲ ਬੈਠੇ ਆ, ਉਹਨਾਂ ਦੀਆਂ ਸ਼ਹਾਦਤਾਂ ਕਰਕੇ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਲਿਆਂਦਾ ਤੇ ਫਰਖਸ਼ੀਅਰ ਨੇ ਕਹਿੰਦੇ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਹੱਥ ਵਿੱਚ ਚਾਕੂ ਦੇ ਕੇ ਕਹਿੰਦੇ, ਆ ਲੈ ਫੜ, ਆਪਣੇ ਪੁੱਤ ਦਾ ਕਤਲ ਕਰ, ਆਪਣੇ ਪੁੱਤ ਨੂੰ ਜ਼ਿਬਾ ਕਰ। ਬਾਬਾ ਬੰਦਾ ਸਿੰਘ ਬਹਾਦਰ ਪਤਾ ਕੀ ਕਹਿੰਦੇ? ਕਹਿੰਦੇ, ਫਰਖਸ਼ੀਅਰ, ਤੂੰ ਮੇਰਾ ਦੁਸ਼ਮਣ ਹੈ, ਦੇਖ ਇਹ ਤਾਂ ਮੇਰਾ ਪੁੱਤ ਹੈ, ਜੇ ਕਿਤੇ ਮੇਰੇ ਸਾਹਮਣੇ ਤੇਰਾ ਪੁੱਤ ਵੀ ਪਿਆ ਹੁੰਦਾ ਤੇ ਇਹ ਕੰਮ ਮੈਂ ਤਾਂ ਵੀ ਨਹੀਂ ਕਰਦਾ, ਕਿਉਂਕਿ ਮੇਰੇ ਗੁਰੂ ਦਾ ਹੁਕਮ ਹੈ ਬੱਚੇ ਉੱਪਰ ਤੇ ਇਸਤਰੀ ਦੇ ਉੱਪਰ ਕਦੀ ਵਾਰ ਨਹੀਂ ਕਰਨਾ। ਇਹ ਪਾਪ ਮੈਂ ਫਿਰ ਵੀ ਨਹੀਂ ਕਰਦਾ। ਬਾਬਾ ਬੰਦਾ ਸਿੰਘ ਬਹਾਦਰ ਦੀ ਅੱਖਾਂ ਦੇ ਸਾਹਮਣੇ ਬਾਬਾ ਅਜੈ ਸਿੰਘ, 4 ਸਾਲ ਦੀ ਉਮਰ ਹੈ, ਜੀਂਦੇ ਦੇ ਛੁਰਾ ਮਾਰ ਕੇ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ। ਇਹ ਕਹਿਣੀਆਂ ਗੱਲਾਂ ਤੇ ਸੁਣਨੀਆਂ ਬਹੁਤ ਸੌਖੀਆਂ ਨੇ। ਅਸੀਂ ਸਾਰੇ ਬੱਚਿਆਂ ਵਾਲੇ ਹਾਂ। ਅੱਖਾਂ ਦੇ ਸਾਹਮਣੇ ਕਿਤੇ ਬੱਚੇ ਦਾ ਸਿਰ ਦੁਖਣ ਲੱਗ ਜਾਵੇ ਤਾਂ ਸਾਨੂੰ ਟਿਕਾਈ ਨਹੀਂ ਜੇ ਲੱਗਦੀ। ਬਾਬਾ ਬੰਦਾ ਸਿੰਘ ਬਹਾਦਰ ਖਿੜਖੜਾ ਕੇ ਹੱਸਿਆ। ਫਰਖਸ਼ੀਅਰ ਪੁੱਛਦਾ, ਕਿਉਂ ਹੱਸਦਾ ਹੈ? ਕਹਿੰਦਾ, ਮੈਂ ਹੱਸਦਾ ਤਾਂ ਕਰਕੇ ਹਾਂ, ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ ਸੀ, ਖੰਡੇ ਬਾਟੇ ਦੀ ਪੋਹਲ ਦਿੱਤੀ ਸੀ, ਆਪਣਾ ਪੁੱਤ ਬਣਾਇਆ ਸੀ। ਤੂੰ ਤਾਂ ਚਾਰ ਕੌਮ ਦੀ ਝੋਲੀ ਵਿੱਚ ਪਾਇਆ, ਮੈਂ ਤਾਂ ਆਪਣਾ ਇੱਕ ਹੀ ਤੇਰੀ ਝੋਲੀ ਵਿੱਚ ਪਾਇਆ। ਤੇਰਾ ਲੱਖ ਲੱਖ ਸ਼ੁਕਰ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੀ ਧਰਮ ਸੁਪਤਨੀ ਬੀਬੀ ਸੁਸ਼ੀਲ ਕੌਰ ਨੂੰ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰਖਸ਼ੀਰ ਕਹਿੰਦਾ, ਦੱਸ ਕਿਹੜੀ ਮੌਤ ਮਰਨਾ ਹੈ? ਬਾਬਾ ਬੰਦਾ ਸਿੰਘ ਬਹਾਦਰ ਪਤਾ ਕੀ ਕਹਿੰਦਾ ਹੈ? ਕਹਿੰਦਾ, ਫਰਖਸ਼ੀਰ, ਤੂੰ ਆਪਣਾ ਜ਼ਬਰ ਅੱਜ ਪਰਖ ਲੈ ਤੇ ਮੈਂ ਆਪਣਾ ਸਬਰ ਪਰਖਦਾ ਹਾਂ। ਸੱਚ ਹੈ, ਸਿੱਖਾਂ ਦੇ ਉੱਪਰ ਜ਼ਬਰ ਦੀ ਪਰਖ ਇੱਕ ਵਾਰ ਨਹੀਂ, ਬਹੁਤ ਵਾਰ ਹੋਈ ਤੇ ਅੱਜ ਵੀ ਹੋ ਰਹੀ ਹੈ, ਪਰ ਸਿੱਖਾਂ ਦਾ ਸਬਰ ਨਾ ਪਹਿਲਾਂ ਟੁੱਟਿਆ ਤੇ ਨਾ ਅੱਜ ਟੁੱਟਣਾ ਤੇ ਨਾ ਰਹਿੰਦੀ ਦੁਨੀਆ ਤੱਕ ਟੁੱਟਣਾ ਹੈ। ਕਿਉਂਕਿ ਇਹ ਸਬਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਜਦੋਂ ਸੀਸ ਵਿੱਚ ਤੱਤਾ ਰੇਤਾ ਪੈਂਦਾ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਉੱਥੇ ਕਿਹਾ ਸੀ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਸਬਰ ਉਸ ਦਿਨ ਸਾਡੀ ਝੋਲੀ ਵਿੱਚ ਪਾਇਆ ਸੀ। ਤੇ ਇਹ ਸਬਰ ਕਦੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਪਰਖਿਆ ਗਿਆ। ਅੱਖਾਂ ਦੇ ਸਾਹਮਣੇ ਮਾਵਾਂ ਦੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ ਤੇ ਪਰ ਉਹ ਮਾਵਾਂ ਦਾ ਸਿਦਕ ਫਿਰ ਵੀ ਨਾ ਡੋਲਿਆ। ਤੇ ਅਸੀਂ ਰੋਜ਼ ਅਰਦਾਸ ਵਿੱਚ ਚੇਤਾ ਕਰਦੇ ਹਾਂ ਉਹਨਾਂ ਮਾਵਾਂ ਨੂੰ ਤੇ ਉਹਨਾਂ ਬੱਚਿਆਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਫਰਖਸ਼ੀਰ, ਤੂੰ ਆਪਣਾ ਅੱਜ ਜ਼ਬਰ ਪਰਖ ਤੇ ਮੈਂ ਆਪਣਾ ਸਬਰ ਪਰਖਦਾ ਹਾਂ। ਤੇ ਜਿਉਂ ਇਉਂ ਕਹਿ ਲਈਏ, ਦੁਨੀਆ ਦਾ ਕੋਈ ਦੁੱਖ ਉਹਨੂੰ ਦੁਖੀ ਨਹੀਂ ਕਰ ਸਕਦਾ ਜਿੱਤੇ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਪਹਿਲਾਂ ਸਭ ਤੋਂ ਪਹਿਲਾਂ ਅੱਖਾਂ ਕੱਢੀਆਂ ਗਈਆਂ। ਬਾਬਾ ਬੰਦਾ ਸਿੰਘ ਬਹਾਦਰ ਦੀ ਸੱਜੀ ਬਾਂਹ ਵੱਢੀ ਗਈ, ਖੱਬੀ ਬਾਂਹ ਵੱਢੀ ਗਈ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਲੱਤਾਂ ਵੱਢੀਆਂ ਗਈਆਂ। ਫਿਰ ਰਹਿੰਦਾ ਮਾਸ ਜਮੂਰਾਂ ਨਾਲ ਖਿੱਚ ਖਿੱਚ ਕੇ ਬਾਬਾ ਬੰਦਾ ਸਿੰਘ ਦਾ ਮਾਸ ਨੋਚਿਆ ਗਿਆ। ਪਰ ਇੱਕ ਵਾਰੀ ਵੀ ਉਸ ਮਹਾਨ ਜਰਨੈਲ, ਮਹਾਨ ਬਾਦਸ਼ਾਹ, ਮਹਾਨ ਸਿੱਖ ਬਾਬਾ ਬੰਦਾ ਸਿੰਘ ਦੇ ਮੂੰਹ ਦੇ ਵਿੱਚੋਂ ਹਾਏ ਨਹੀਂ ਨਿਕਲੀ, ਵਾਹਿਗੁਰੂ ਨਿਕਲਦਾ ਰਿਹਾ। ਆਹ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ, ਆਹ ਹੈ ਸਿਮਰਨ ਦੀ ਬਰਕਤ, ਆਹ ਹੈ ਨਾਮ ਦੀ ਬਰਕਤ, ਆਹ ਹੈ ਖੰਡੇ ਬਾਟੇ ਦੀ ਪੋਹਲ ਦੀ ਬਰਕਤ। ਜਮੂਰਾਂ ਨਾਲ ਮਾਸ ਖਿੱਚਿਆ ਗਿਆ, ਪਰ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਮੂੰਹ ਵਿੱਚੋਂ ਸੀ ਤੇ ਹਾਏ ਨਹੀਂ ਨਿਕਲਿਆ। ਕਿਉਂ ਨਹੀਂ ਨਿਕਲਿਆ? ਕਿਉਂਕਿ ਉਹਨਾਂ ਦੀ ਸ਼ਹਾਦਤ ਦੁਨੀਆ ਦੇ ਲਾਲਚ ਵਾਸਤੇ ਨਹੀਂ ਹੈ, ਉਹਨਾਂ ਦੀ ਸ਼ਹਾਦਤ ਜ਼ਮੀਨਾਂ ਦੀ ਖਾਤਰ ਨਹੀਂ ਹੈ, ਉਹਨਾਂ ਦੀ ਸ਼ਹਾਦਤ ਮਾਇਆ ਦੀ ਖਾਤਰ ਨਹੀਂ ਹੈ। ਉਹਨਾਂ ਦੇ ਅੰਦਰ ਰੱਬ ਹੈ। ਤੇ ਉਹਨਾਂ ਦੀ ਬਾਬਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਕੀ ਕਹਿੰਦੀ ਹੈ? ਆਓ ਸਾਰੇ ਰਲ ਕੇ ਪੜ੍ਹੀਏ, ਫਿਰ ਇਹ ਤੋਂ ਬਾਅਦ ਸਮਾਪਤੀ ਕਰਨੀ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਜਿਨ੍ਹਾਂ ਦੀ ਲਿਵ ਉਸ ਮਾਲਕ ਨਾਲ ਲੱਗ ਗਈ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਗਿਆ, ਉਹਨਾਂ ਨੇ ਦੁਨੀਆ ਦੇ ਲਾਲਚ ਛੱਡ ਦਿੱਤੇ ਤੇ ਉਹਨਾਂ ਦੀ ਪ੍ਰੀਤ ਗੁਰੂ ਨਾਲ ਬਣੀ। ਸਾਰੇ ਕਰੋ ਕਿਰਪਾ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ
ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ।
ਅੰਤਰ ਲਿਵ ਲਾਈ। ਪੜੋ ਜੀ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਜਿਨ ਜਨ ਗੁਰਮੁਖ ਸੇਵਿਆ ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ। ਜਿਨ ਜਨ ਗੁਰਮੁਖ ਸੇਵਿਆ ਸਭ
ਸਭ ਸੁਖ ਪਾਈ, ਤਿਨ ਸਭ ਸੁਖ ਪਾਈ।
ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ, ਤਿਨ ਸਭ ਸੁਖ ਪਾਈ। ਓ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ, ਸਭ ਜਗਤ ਤਰਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ।
ਓਨਿ ਹਰਿ ਨਾਮਾ ਮਨ ਚਿਤ ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ।
ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ।
ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਪੜੋ ਜੀ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਉਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਖਾਈ, ਹਰ ਸਖਾ ਸਹਾਈ। ਉਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਹਾਈ, ਹਰ ਸਖਾ ਸਹਾਈ। ਓਨਿ ਵੈਰੀ ਮਿੱਤਰ ਸਮ ਕੀਤਿਆਂ ਸਭ ਨਾਲ ਸੁਭਾਈ, ਸਭ ਨਾਲ ਸੁਭਾਈ। ਓਨਿ ਵੈਰੀ ਮਿੱਤਰ ਸਮ ਕੀਤਿਆਂ ਸਭ ਨਾਲ ਸੁਭਾਈ, ਸਭ ਨਾਲ ਸੁਭਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਹੋਵਾ ਓਹੀ ਅਲ ਜਗ ਮੈਂ ਗੁਰ ਗਿਆਨ ਬਚ ਪਾਈ, ਗੁਰ ਗਿਆਨ ਜਪਾਈ। ਹੋਵਾ ਓਹੀ ਅਲ ਜਗ ਮੈਂ ਗੁਰ ਗਿਆਨ ਜਪਾਈ, ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ, ਪੂਰਬ ਲਿਖਿਆ ਹਰ ਸਿਉ ਬਣ ਆਈ, ਹਰ ਸਿਉ ਬਣ ਆਈ।
ਪਾਇਆ,
ਪੂਰਬ ਲਿਖਿਆ ਪਾਇਆ ਹਰਿ ਸਿਉ ਬਣ ਆਈ, ਹਰਿ ਸਿਉ ਬਣ ਆਈ। ਓਨਿ ਛਡੇ
ਲਾਲਚ ਦੁਨੀ ਕੇ
ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ, ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ।
ਵਾਹਿਗੁਰੂ।
ਪੜੋ ਜੀ। ਅੰਤਰ ਲਿਵ ਲਾਈ, ਅੰਤਰ ਲਿਵ ਲਾਈ,
ਅੰਤਰ ਲਿਵ ਲਾਈ।
ਪੜੋ ਸਾਰੇ ਜੀ।
ਅੰਤਰ ਲਿਵ ਲਾਈ।
ਓਨਿ ਛਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਨਿ
ਛਡੇ ਲਾਲਚ ਦੁਨੀ ਕੇ
ਅੰਤਰ ਲਿਵ ਲਾਈ।
ਓਨਿ ਛਡੇ ਲਾਲਚ ਦੁਨੀ ਕੇ
ਅੰਤਰ ਲਿਵ ਲਾਈ।
ਅੰਤਰ ਲਿਵ ਲਾਈ, ਅੰਤਰ ਲਿਵ ਲਾਈ।